ਘਰਦੀਆਂ ਇੱਜਤਾਂ ਨੈੱਟ ਉੱਤੇ ਹੁਣ ਆਉਂਦੀਆਂ ਨੇ, ਲਾਈਕ ਵਿਊਆਂ ਖਾਤਰ ਕੱਪੜੇ ਲਾਹੁੰਦੀਆਂ ਨੇ। ਵੱਢ ਖਾਣ ਨੂੰ ਪੈ ਜਾਣ ਜੇ ਕਿਤੇ ਟੋਕ ਦਿਓ, ਮੈਂ ਕਹਿੰਦਾ ਤੁਹਾਡਾ ਦਾਸ ਤਰੱਕੀ ਰੋਕ ਦਿਓ।
ਕਿਆ ਬਾਤ ਹੈ। ਬਹੁਤ ਲੰਬੇਰੇ ਸਮੇਂ ਦੇ ਬਾਅਦ ਮੈਂ ਲਾਈਵ ਹੋਇਆ ਤੇ ਕੋਸ਼ਿਸ਼ ਕਰਦਾ ਕਿ ਬਹੁਤ ਖੂਬਸੂਰਤ ਚੀਜ਼ਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਂਗਾ। ਮੈਂ ਤੁਹਾਡਾ ਆਪਣਾ ਹੋਸਟ ਮਨਜਿੰਦਰ ਸਿੰਘ fateh ghumaan, ਤੁਹਾਡਾ ਸਾਰਿਆਂ ਦਾ ਸਵਾਗਤ ਹੈ M G Telecast ਤੇ। ਬਹੁਤ ਖਾਸ ਸ਼ਖਸੀਅਤ ਦੇ ਨਾਲ ਮਿਲਾਉਣ ਲੱਗੇ ਹਾਂ ਜਿਸ ਨੇ ਮਾਝੇ ਦੇ ਏਰੀਏ ਦੇ ਵਿੱਚੋਂ ਬਹੁਤ ਜ਼ਿਆਦਾ ਨਾਮਣਾ ਖੱਟਿਆ। ਆਓ ਆਪਾਂ ਗੱਲਬਾਤ ਕਰਦੇ ਹਾਂ ਸਾਡੇ ਬਹੁਤ ਹੀ ਖੂਬਸੂਰਤ ਆਵਾਜ਼ ਦੇ ਮਾਲਕ ਬਾਈ gurkamal behla ਦੇ ਨਾਲ। ਅਣਗਿਣਤ ਇੰਟਰਵਿਊ ਹੋਈਆਂ, ਅਣਗਿਣਤ ਗੀਤ ਆਏ ਉਸ ਤੋਂ ਬਾਅਦ ਚ ਵੀਰ ਦੇ। ਬਹਿਲਾ ਸਾਹਿਬ, ਨੈੱਟ ਤੇ ਹੁਣ ਬਹੁਤ ਕੁਝ ਚੱਲੀ ਜਾਂਦਾ ਹਨਾ, ਜਿੱਦਾਂ ਦੇਖਿਆ ਜਾਵੇ ਕਿ ਹੁਣ ਇੱਕ ਘਰਾਂ ਦੇ ਵਿੱਚ ਵਲੌਗ ਵਾਲੇ ਦਾ ਕਲਚਰ ਚੱਲ ਪਿਆ, ਜਾਂ ਮਤਲਬ ਮੋਸਟਲੀ ਪਰਿਵਾਰ ਹੀ ਹੁਣ ਨੈੱਟ ਤੇ ਆ ਗਏ। ਮੈਂ ਚਾਹੁੰਦਾ ਕਿ ਕਿਸੇ ਗੀਤ ਦੀ ਸ਼ੁਰੂਆਤ ਆਪਾਂ ਇਸੇ ਤਰੀਕੇ ਦੇ ਨਾਲ ਹੀ ਕਰੀਏ।
ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰੀ M G Telecast team ਨੂੰ, ਜਿੰਨੇ ਵੀ ਸਰੋਤੇ ਤੁਸੀਂ M G Telecast ਦੇਖ ਰਹੇ ਹੋ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ।
ਜੀ ਜੀ,
ਤੇ ਇੱਕ ਮੈਂ ਅਰਜ਼ ਕਰਦਾ ਸਾਰਿਆਂ ਨੂੰ ਕਿ ਜਿੱਦਾਂ ਪਹਿਲਾਂ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਸੀਗੇ ਨਾ, ਇਸ ਵੀਡੀਓ ਨੂੰ ਕਰ ਦਿਓ ਸ਼ੇਅਰ, ਕਿਉਂਕਿ ਬੜੇ ਲੰਬੇ ਸਮੇਂ ਬਾਅਦ ਮੁਲਾਕਾਤ ਹੋਈ ਆ ਤੇ ਤੁਹਾਨੂੰ ਪਤਾ ਸਾਡੀ ਮੁਲਾਕਾਤ ਵੱਖਰੀ ਹੁੰਦੀ ਆ।
ਕਿਆ ਬਾਤ ਹੈ। ਹੂੰ ਜੀ,
ਤੇ ਵੇਸੇ ਦੇ ਵਿੱਚ ਸੁਣਾ ਦਈਏ ਦੋ ਲਾਈਨਾਂ, ਸੋ ਸੁਣ ਕੇ ਜੀ।
ਹਾਂਜੀ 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 ਹਾਂਜੀ,
ਘਰਦੀਆਂ ਇੱਜਤਾਂ ਨੈੱਟ ਉੱਤੇ ਹੁਣ ਆਉਂਦੀਆਂ ਨੇ, ਲਾਈਕ ਵਿਊਆਂ ਖਾਤਰ ਕੱਪੜੇ ਲਾਹੁੰਦੀਆਂ ਨੇ।
ਕਿਆ ਬਾਤ ਹੈ। ਸੱਚ ਆ, ਬਿਲਕੁਲ ਸੱਚ।
ਘਰਦੀਆਂ ਇੱਜਤਾਂ ਨੈੱਟ ਉੱਤੇ ਹੁਣ ਆਉਂਦੀਆਂ ਨੇ, ਲਾਈਕ ਵਿਊਆਂ ਖਾਤਰ ਕੱਪੜੇ ਲਾਹੁੰਦੀਆਂ ਨੇ। ਵੱਢ ਖਾਣ ਨੂੰ ਪੈ ਜਾਣ ਜੇ ਕਿਤੇ ਟੋਕ ਦਿਓ, ਮੈਂ ਕਹਿੰਦਾ ਤੁਹਾਡਾ ਦਾਸ ਤਰੱਕੀ ਰੋਕ ਦਿਓ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਅੱਛੇ।
ਮੈਂ ਕਹਿੰਦਾ ਤੁਹਾਡਾ ਦਾਸ ਤਰੱਕੀ ਰੋਕ ਦਿਓ।
ਹੂੰ,
ਮੱਝਾਂ ਵੇਚ ਕੇ ਰੱਖ ਲੈ ਲੋਕਾਂ ਕੁੱਤੇ ਓਏ, ਡਿੱਗਦੇ ਫਿਰਦੇ ਗੱਭਰੂ ਜੋਬਨ ਰੁੱਤੇ ਓਏ।
ਹੋ ਹੋ, ਸੱਚ ਆ,
ਮੱਝਾਂ ਵੇਚ ਕੇ ਰੱਖ ਲੈ ਲੋਕਾਂ ਕੁੱਤੇ ਓਏ, ਡਿੱਗਦੇ ਫਿਰਦੇ ਗੱਭਰੂ ਜੋਬਨ ਰੁੱਤੇ ਓਏ।
ਰੁੱਤੇ ਵੇ ਜੀ,
ਦੁੱਧ ਘਿਓ ਤੇ ਮੱਖਣੀ ਕਿਧਰੇ ਖੋ ਗਈ ਐ, ਹਰ ਇੱਕ ਚੀਜ਼ ਮਿਲਾਵਟ ਵਾਲੀ ਹੋ ਗਈ ਐ।
ਸੱਚ ਆ, ਹੋ ਗਈ ਹੈ।
ਦੁੱਧ ਦੀ ਥਾਂ ਤੇ ਬੱਚਿਆਂ ਨੂੰ ਨਾ ਕੋਕ ਦਿਓ, ਮੈਂ ਕਹਿੰਦਾ ਤੁਹਾਡਾ ਦਾਸ ਤਰੱਕੀ ਰੋਕ ਦਿਓ।
ਕਿਆ ਬਾਤ ਹੈ। ਤਰੱਕੀ ਰੋਕ ਮਤਲਬ ਕੀ ਮੈਂ ਦੱਸਾਂ ਬਹਿਲਾ ਸਾਹਿਬ, ਮਤਲਬ ਕਿ ਇੰਨੀ ਕੁ ਸੱਚਾਈ ਆ, ਤਰਾਸਦੀ ਵੀ ਆ ਦੇਖਿਆ ਜਾਵੇ ਤਾਂ ਅੱਜ ਦੇ ਜਿੱਦਾਂ ਦੇ ਸਮਾਜ ਦੇ ਵਿੱਚ ਲੋਕਾਂ ਦੀ ਸੋਚ ਆ ਜਿਹੜੀ ਉਹ ਇੰਨੀ ਸੌੜੀ ਹੋ ਚੁੱਕੀ ਆ ਕਿ ਕਦੇ-ਕਦੇ ਲੋਕ ਸਾਂਭ ਕੇ ਰੱਖਦੇ ਸੀ ਇੱਜ਼ਤਾਂ ਨੂੰ, ਅੱਜ ਇਹ ਇੱਜ਼ਤਾਂ ਦੇ ਇੱਦਾਂ ਸਰਸ਼ਾਰ ਕੀਤੀਆਂ ਜਾ ਰਹੀਆਂ ਜਿਹੜੀਆਂ ਇੱਜ਼ਤਾਂ ਹਨਾ। ਤਾਂ ਹੈ ਇੱਕ ਤਰਾਸਦੀ ਦਾ ਵਿਸ਼ਾ ਹੈਗਾ, ਬਹੁਤ ਹੀ ਚਿੰਤਾਯੋਗ ਇਹ ਵਿਸ਼ਾ ਹੈਗਾ। ਤਾਂ ਉਹ ਇੱਕ ਅਲੱਗ ਵਿਸ਼ਾ, ਪਰ ਇਹਨੂੰ ਗਾਉਣ ਦੀ ਹਿੰਮਤ ਵੀ ਸ਼ਾਇਦ ਬਹੁਤ ਘੱਟ ਲੋਕ ਨੇ ਜਿਹੜੇ ਇਹਨੂੰ ਗਾਉਣ ਦੀ ਹਿੰਮਤ ਕਰਦੇ ਨੇ ਬਹਿਲਾ ਸਾਹਿਬ ਮੇਰੇ ਖਿਆਲ ਦੇ ਵਿੱਚ। ਇਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਦੇਖਦੇ ਹਾਂ ਤਾਂ ਬੱਚਿਆਂ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਕਿਹਾ ਬੱਚਿਆਂ ਨੂੰ ਨਾ ਕੋਕ ਦਿਓ, ਹਨਾ, ਮਤਲਬ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਆ ਗਈਆਂ, ਮਿਲਾਵਟੀ ਆ ਗਈਆਂ ਜਾਂ ਬਾਜ਼ਾਰੀ ਚੀਜ਼ਾਂ ਆ ਗਈਆਂ ਜਿਹੜੀਆਂ ਬੱਚੇ ਉਹਨਾਂ ਚੀਜ਼ਾਂ ਦਾ ਸੇਵਨ ਕਰ ਰਹੇ ਨੇ, ਪਤਾ ਹਰੇਕ ਨੂੰ ਆ, ਪਰ ਗਾਇਕ ਨੂੰ ਜਾਂ ਇੱਕ ਸਿੰਗਰ ਨੂੰ ਲੋਕ ਫੋਲੋ ਕਰਦੇ ਆ ਤੇ ਫੋਲੋ ਉਹਨੂੰ ਕਰਦੇ ਆ ਜਿਹੜੇ ਸੱਚ ਗਾਉਣ ਦੀ ਹਿੰਮਤ ਰੱਖਦੇ ਆ।
ਹਾਂ
ਮੈਂ ਚਾਹੁੰਦਾ ਬਹਿਲਾ ਸਾਹਿਬ ਮੈਂ
ਚਲੋ ਹਿੰਮਤ ਪਰਮਾਤਮਾ ਦੀ ਮਿਹਰ ਆ। ਚਲੋ ਇੱਕ ਪਰਮਾਤਮਾ ਦੇ ਬੜੇ ਵੱਡੇ ਧੰਨਵਾਦੀ ਆ ਕਿ ਪੱਲੇ ਆਪਣੇ ਕੁਛ ਵੀ ਨਹੀਂ ਆ, ਕਰਨ ਕਰਾਉਣ ਵਾਲਾ ਮਾਲਕ ਹੀ ਆ।
ਜੀ ਹੂੰ <laughs> ਇਦਾਂ ਨਹੀਂ ਹੁੰਦਾ ਬਹਿਲਾ ਸਾਹਿਬ
ਚਲੋ ਨਹੀਂ, ਪਰਮਾਤਮਾ ਹੀ ਕਰਨ ਕਰਾਉਣ ਵਾਲਾ, ਆਪਣੇ ਤੇ ਇੱਕ ਜਰੀਆ ਲਾ ਲਓ।
ਜੀ। ਹਾਂ ਬਿਲਕੁਲ ਬਹਿਲਾ ਸਾਹਿਬ, ਮੈਂ ਚਾਹੁੰਦਾ ਕਿ ਬਾਕੀ ਦੀ ਜਿਹੜੀ ਗੁਫ਼ਤਗੂ ਆ ਉਹ ਆਪਾਂ ਇਸ ਤੋਂ ਬਾਅਦ ਚ ਕਰਦੇ ਹਾਂ, ਸਮਾਂ ਮੇਰੇ ਇਖਤਿਆਰ ਦੇ ਵਿੱਚ ਨਹੀਂ ਹੈਗਾ।
ਹਾਂਜੀ ਹਾਂਜੀ।
ਮੈਂ ਚਾਹੁੰਦਾ ਕਿ ਤੁਸੀਂ ਕੁਛ ਨਾ ਕੁਛ ਹੋਰ ਜ਼ਰੂਰ ਸੁਣਾਓ, ਉਸ ਤੋਂ ਬਾਅਦ ਚੋਂ ਫਿਰ ਆਪਾਂ ਖੁੱਲੀਆਂ ਗੱਲਾਂ ਬਾਤਾਂ ਕਰਾਂਗੇ।
ਕੀ ਸੁਣਨਾ ਚਾਹੋਗੇ ਤੁਸੀਂ?
ਜੋ ਸੱਚ ਦੀ ਗੱਲ ਹੋਈ ਹੈ ਤਾਂ ਕੋਈ ਸੱਚ ਦੇ ਨਾਲ ਹੀ ਆਉਣ ਦੋ ਰਿਲੇਟਡ।
ਫਿਰ ਅੱਜ ਦਾ ਸੱਚ ਸੁਣਾ ਦਿੰਦੇ ਆਪਾਂ।
ਕਿਆ ਬਾਤ ਹੈ, ਜ਼ਰੂਰ
ਲੋਕਾਂ ਨੇ ਪਹਿਲਾਂ ਵੀ ਤੁਸੀਂ ਇੰਨਾ ਜ਼ਿਆਦਾ ਸਪੋਰਟ ਕੀਤੀ ਸੀਗੀ, ਉਸ ਅੱਜ ਸੱਚ ਅੱਜ ਦੇ ਸੱਚ ਦੀ ਸਪੋਰਟ ਦੇ ਕਾਰਨ ਹੀ ਅਸੀਂ ਅੱਜ ਫੇਰ ਇੱਥੇ ਇਕੱਠੇ ਖੜੇ ਹਾਂ ਬੜੇ ਲੰਮੇ ਸਮੇਂ ਬਾਅਦ।
ਜੀ। ਹੂੰ ਕਿਆ ਬਾਤ ਹੈ, ਕਿਆ ਬਾਤ ਜੀ ਜੀ
ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਗੱਲ ਕੱਲੀ ਕੱਲੀ ਸੁਣਨ ਵਾਲੀ ਆ, ਸੁਣ ਕੇ ਜੀ।
ਜੀ,
ਓਏ ਗੁਰੂ ਘਰਾਂ ਵਿੱਚ ਜਾ ਕੇ ਬਣੇ ਰੀਲ ਜੀ, ਤੇ ਪੈਂਦੀਆਂ ਸਟੋਰੀਆਂ ਸਨੈਪਚੈਟ ਤੇ।
ਕਿਆ ਬਾਤ ਹੈ ਜੀ। ਸਨੈਪਚੈਟ ਤੇ
ਓਏ ਗੁਰੂ ਘਰਾਂ ਵਿੱਚ ਜਾ ਕੇ ਬਣੇ ਰੀਲ ਜੀ, ਤੇ ਪੈਂਦੀਆਂ ਸਟੋਰੀਆਂ ਸਨੈਪਚੈਟ ਤੇ।
ਹੂੰ ਹੂੰ
ਓਏ ਨੰਗੇ ਸਿਰ ਕੁੜੀਆਂ ਬਣਾਉਣ ਵੀਡੀਓ, ਤੇ ਮਾਰਦੇ ਸਟਾਈਲ ਮੁੰਡੇ ਨਾਲ ਕੈਪ ਦੇ।
ਹੂੰ ਸੱਚ ਆ
ਓਏ ਰੱਬ ਭੁੱਲੀ ਜਾਂਦੇ ਪਨਗੋਟੇ ਵਾਲਿਆ, ਤੇ ਬਾਣੀ ਕੋਲੋਂ ਹੋਈ ਕੋਹਾਂ ਦੂਰ ਜਾਂਦੇ ਆ।
ਹੂੰ
ਓਏ ਸ਼ਰਧਾ ਨਹੀਂ ਰਹਿ ਗਈ ਗੁਰੂ ਘਰਾਂ ਵਾਲੜੀ, ਆ ਯਾਤਰਾ ਦੀ ਥਾਂ ਤੇ ਹੁਣ ਟੂਰ ਜਾਂਦੇ ਆ।
ਹੂੰ ਟੂਰ ਜਾਂਦੇ ਆ।
ਓਏ ਸ਼ਰਧਾ ਨਹੀਂ ਰਹਿ ਗਈ ਗੁਰੂ ਘਰਾਂ ਵਾਲੜੀ, ਯਾਤਰਾ ਦੀ ਥਾਂ ਤੇ ਹੁਣ ਟੂਰ ਜਾਂਦੇ ਆ।
ਹੂੰ ਸੱਚ ਆ
ਤੇ ਪਲਦੇ ਆ ਸ਼ੀਸ਼ੀਆਂ ਤੇ ਮਾਵਾਂ ਹੁਣ ਦਿੰਦੀਆਂ ਨੀ ਦੁੱਧ ਪੁੱਤਾਂ ਨੂੰ।
ਦੁੱਧ ਪੁੱਤਾਂ ਨੂੰ।
ਓਏ ਬੰਦਾ ਸਿੰਘ ਵਰਗੇ ਬਹਾਦਰ ਨੀ ਰਹਿ ਗਏ, ਓਏ ਵੇਖ ਰਹੀਏ ਬੁੱਤਾਂ ਨੂੰ। ਓਏ ਮਰ ਗਈਆਂ ਖੂਨ ਵਿੱਚੋਂ ਹੁਣ ਗੈਰਤਾਂ, ਤੇ ਯਾਦ ਹੁਣ ਰਹੀ ਨਾ ਚੁਰਾਸੀ ਮਿੱਤਰੋ।
ਹੂੰ ਚੁਰਾਸੀ ਮਿੱਤਰੋ, ਓਏ ਹੋਏ ਹੋਏ,
ਓਏ ਇੱਟ ਨਾਲ ਇੱਟ ਖੜਕਾਉਣੀ ਭੁੱਲ ਗਏ, ਤੇ ਹੁਣ ਖੜਕਾਉਂਦੇ ਆ ਗਲਾਸੀ ਮਿੱਤਰੋ।
ਗਲਾਸੀ ਮਿੱਤਰੋ।
ਓਏ ਇੱਟ ਨਾਲ ਇੱਟ ਖੜਕਾਉਣੀ ਭੁੱਲ ਗਏ, ਤੇ ਹੁਣ ਖੜਕਾਉਂਦੇ ਆ ਗਲਾਸੀ ਮਿੱਤਰੋ। ਤੇ ਨਲੂਆ ਜੋ ਲਿਆਉਂਦਾ ਸੀਗਾ ਤੇਗ ਨਾਲ ਬਾਬੇ, ਉਹ ਹਨੇਰੀਆਂ ਨਹੀਂ ਰਹੀਆਂ।
ਹੂੰ ਸੱਚ ਆ
ਤੇ ਅੱਜ ਦੇ ਜਵਾਨਾਂ ਨੂੰ ਮੋਬਾਈਲ ਮਾਰ ਗਏ, ਉਹ ਦਲੇਰੀਆਂ ਨਹੀਂ ਰਹੀਆਂ।
ਜੀ।
ਓਏ ਹੌਸਲੇ ਬਣਾ ਕੇ ਕਿੱਦਾਂ ਰੱਖਦੀ ਆ ਬੰਬ, ਓਏ ਜਾ ਕੇ ਪੁੱਛੋ ਕੀੜੀ ਤੋਂ।
ਪੁੱਛੋ ਕੀੜੀ ਨੂੰ, ਕਿਆ ਬਾਤ ਹੈ
ਓਏ ਚਿੱਟੇ ਵਾਂਗੂ ਪੱਬ ਜੀ ਛਡਾਉਣੀ ਪਊਗੀ ਗੇਮ ਯਾਰੋ ਨਵੀਂ ਪੀੜ੍ਹੀ ਤੋਂ।
ਜੀ।
ਓਏ ਯੋਧਿਆਂ ਦੀ ਪੈੜੀ ਉੱਤੇ ਤੁਰਿਆ ਨਹੀਂ ਜਾਣਾ ਯਾਰੋ ਨਵੀਂ ਪੀੜ੍ਹੀ ਤੋਂ।
ਨਵੀਂ ਪੀੜ੍ਹੀ ਤੋਂ।
ਤੇ ਆਉਣ ਵਾਲੀ ਨਸਲ ਦੇ ਬਾਰੇ ਜਰਾ ਸੋਚੋ ਤੁਸੀਂ ਗਾਉਣ ਵਾਲਿਓ, ਵੇ ਬੀਜਿਆ ਹੀ ਵੱਢਣਾ ਏ ਗੀਤਾਂ ਵਿੱਚ ਠਾ ਠਾ ਕਰਾਉਣ ਵਾਲਿਓ।
ਕੀ ਬਾਤ ਹੈ। ਹੂੰ ਕੌਣ ਵਾਲੇ ਹੋ।
ਓਏ ਬੀਜਿਆ ਹੀ ਵੱਢਣਾ ਏ ਗੀਤਾਂ ਵਿੱਚ ਠਾ ਠਾ ਕਰਾਉਣ ਵਾਲਿਓ।
ਹੂੰ
ਤੇ ਸੁਣ ਤੁਹਾਡੇ ਗੀਤ ਯੂਥ ਮਾਰੇ ਗੇੜੀਆਂ, ਤੇ ਪੁੱਤ ਕਿਸੇ ਮਾਂ ਦਾ ਚੰਗੇ ਪਾਸੇ ਲਾਇਆ ਨਹੀਂ।
ਕੀ ਬਾਤ ਹੈ। ਓ
ਓਏ ਅੱਗ ਲੱਗੇ ਇਹੋ ਜਿਹੀ ਲੰਮੀ ਹੇਕ ਨੂੰ, ਜਿਹਦੇ ਨਾਲ ਚੰਗਾ ਕੋਈ ਗੀਤ ਗਾਇਆ ਨਹੀਂ।
ਗੀਤ ਗਾਇਆ ਨਹੀਂ, ਕੀ ਬਾਤ।
ਓਏ ਅੱਗ ਲੱਗੇ ਇਹੋ ਜਿਹੀ ਲੰਮੀ ਹੇਕ ਨੂੰ, ਜਿਹਦੇ ਨਾਲ ਚੰਗਾ ਕੋਈ ਗਾਣਾ ਗਾਇਆ ਨਹੀਂ, ਜਿਹਦੇ ਨਾਲ ਚੰਗਾ ਕੋਈ ਗੀਤ ਗਾਇਆ ਨਹੀਂ।
ਹੂੰ ਹੂੰ ਕੀ ਬਾਤ ਹੈ, ਕੀ ਬਾਤ ਹੈ। ਬਹੁਤ ਲੋਕਾਂ ਨੇ ਇਸ ਗੀਤ ਨੂੰ ਪਿਆਰ ਦਿੱਤਾ ਸੀ। ਮੈਨੂੰ ਯਾਦ ਹੈ ਕਿ ਜਦੋਂ ਇਹ ਇੰਟਰਵਿਊ ਕੀਤੀ ਸੀ ਬਹਿਲਾ ਸਾਹਿਬ ਦੀ, ਇਹ ਗੀਤ ਸੁਣਾਇਆ ਸੀ, ਤਾਂ ਮੇਰੇ ਖਿਆਲਾਤ ਅਨੁਸਾਰ ਤਕਰੀਬਨ ਤਕਰੀਬਨ ਦੋ ਤਿੰਨ ਮਿਲੀਅਨ ਪਲੱਸ ਵਿਊ ਸੀ। ਤੇ ਇੰਨੇ ਲੋਕਾਂ ਦਾ ਜਿਹੜਾ ਇੰਨੇ ਇੰਨੀ ਆਵਾਮ ਦਾ ਹਜ਼ੂਮ ਜਿਹੜਾ ਹੈਗਾ, ਉਹ ਇੰਨੇ ਇਕੱਠ ਦੇ ਵਿੱਚ ਲੋਕਾਂ ਨੇ ਆਪਣਾ ਪਿਆਰ ਦਿਖਾਇਆ। ਤਾਂ ਸ਼ਾਇਦ ਲੋਕ ਵੀ ਸੁਣਨਾ ਇਹਨਾਂ ਚੀਜ਼ਾਂ ਨੂੰ ਪਸੰਦ ਕਰਦੇ ਨੇ, ਲੋਕ ਕਿਤੇ ਨਾ ਕਿਤੇ ਮਿਸ ਕਰਦੇ ਨੇ ਇਹਨਾਂ ਚੀਜ਼ਾਂ ਨੂੰ। ਵੈਸੇ ਵੀ ਜਿਹੜੀ ਮੈਂ ਅੱਜ ਕੱਲ੍ਹ ਦੀ ਗਾਇਕੀ ਦੀ ਗੱਲ ਕਰਦਾ, ਉਹ ਇੱਕ ਥੋੜ੍ਹੇ ਮਿਆਰ ਦੇ ਵਿੱਚ ਸੀਮਿਤ ਹੋ ਕੇ ਰਹਿ ਗਈ। ਲਾਈਕ ਤੁਸੀਂ ਕਹਿ ਸਕਦੇ ਹੋ ਕਿ ਪੰਦਰਾਂ ਸੋਲਾਂ ਸਾਲ ਤੋਂ ਲੈ ਕੇ ਪੱਚੀ ਛੱਬੀ ਸਾਲ ਵਾਲਿਆਂ ਤੱਕ, ਪਰ ਉਸ ਤੋਂ ਉੱਪਰਲੀ ਜਿਹੜੀ ਏਜ ਦੇ ਜਾਂ ਤੀਹ ਪਲੱਸ ਵਾਲੇ ਨੇ, ਉਹ ਚੰਗੀਆਂ ਚੀਜ਼ਾਂ ਸੁਣਨ ਦੇ ਇੱਛੁਕ ਨੇ, ਜਾਂ ਹੋ ਸਕਦਾ ਕਿ ਉਹਨਾਂ ਦਾ ਸਾਈਕੋਲੋਜੀ ਲੈਵਲ ਕੁਛ ਉੱਦਾਂ ਦਾ ਹੋਵੇ ਕਿ ਉਹਨਾਂ ਚੀਜ਼ਾਂ ਨੂੰ ਸੁਣ ਕੇ ਉਹਨਾਂ ਦੇ ਇਮੋਸ਼ਨਸ ਗੁੱਡ ਵਾਈਬਸ ਦਿੰਦੇ ਆ, ਹਨਾ। ਪਰ ਉੱਦਾਂ ਦੇ ਗਾਉਣ ਵਾਲੇ ਹੁਣ ਨਵੇਂ ਲੋਕ ਜਿਹੜੇ ਉਹ ਰਹਿ ਨਹੀਂ ਗਏ, ਉਹ ਪੁਰਾਣੇ ਗੀਤਾਂ ਦਾ ਸਹਾਰਾ ਲੈ ਰਹੇ ਆ। ਗੁਰਦਾਸ ਮਾਨ ਸਾਹਿਬ ਦੀ ਗੱਲ ਕਰੀਏ, ਮਾਣਕ ਸਾਹਿਬ ਦੀ ਗੱਲ ਕਰੀਏ, ਜਾਂ ਹੋਰ ਬਹੁਤ ਹੀ ਮਤਲਬ ਕਿ ਨਾਮਵਰ ਕਲਾਕਾਰ ਨੇ, ਹਨਾ। ਤਾਂ ਮੇਰੇ ਖਿਆਲ ਦੇ ਵਿੱਚ ਇੱਦਾਂ ਦੇ ਵੀ ਗੀਤਾਂ ਨੂੰ ਆਪਾਂ ਨੂੰ ਤਰਜੀਹ ਦੇਣੀ ਚਾਹੀਦੀ ਆ। ਤੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਮੈਂ ਕਾਫੀ ਲੰਮੇਰਾ ਸਮਾਂ ਜਿਹੜਾ MG Telecast ਤੋਂ ਗੈਰ ਹਾਜ਼ਰ ਰਿਹਾ। ਕੁਛ ਨਿੱਜੀ ਮਸਲੇ ਸੀ, ਕੁਛ ਚੈਨਲ ਨਾਲ ਰਿਲੇਟਡ ਵੀ ਮਸਲੇ ਆਏ, ਹਨਾ, ਕਿਉਂਕਿ ਜਦੋਂ ਕਿਸੇ ਦੀ ਸਪੋਰਟ ਕਰਦੇ ਆ ਤੇ ਕਿਸੇ ਦੀ ਸਹਾਇਤਾ ਕਰਦੇ ਆ ਜਾਂ ਥੋੜ੍ਹੀ ਜਿਹੀ ਤੇਜ਼ੀ ਨਾਲ ਆਪਾਂ ਤੇਜ਼ੀ ਵਾਲੀ ਚਾਲ ਦੇ ਵਿੱਚ ਚੱਲਦੇ ਆ, ਤਾਂ ਉਲਝਣਾਂ ਬਹੁਤ ਆਉਂਦੀਆਂ ਨੇ। ਤਾਂ ਉਹਨਾਂ ਉਲਝਣਾਂ ਚੋਂ ਲੰਘਦੇ ਹੋਏ ਦੁਬਾਰਾ ਕੋਸ਼ਿਸ਼ ਕਰਦੇ ਆ ਕਿ ਇੱਦਾਂ ਬਹਿਲਾ ਸਾਹਿਬ ਦੇ ਨਾਲ ਤਾਂ ਮੈਂ ਜ਼ਿਆਦਾ ਨਹੀਂ ਤੇ ਦਸ ਪੰਦਰਾਂ ਮੁਲਾਕਾਤਾਂ ਆਉਣ ਵਾਲੇ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਹੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇਸ ਤੋਂ ਇਲਾਵਾ ਵੀ ਹੋਰ ਸੋਹਣੀਆਂ ਸੋਹਣੀਆਂ ਮੁਲਾਕਾਤਾਂ ਦਿਖਾਉਂਦੇ ਰਵਾਂਗੇ। ਤੇ ਬਹਿਲਾ ਸਾਹਿਬ ਦੇ ਨਾਲ ਹੀ ਦੁਬਾਰਾ ਕਿਸੇ ਨਵੀਂ ਇੰਟਰਵਿਊ 'ਚ ਮਿਲਦੇ ਹਾਂ, ਕਿਉਂਕਿ ਇਹਨਾਂ ਦੇ ਜਿਹੜਾ ਗਾਉਣ ਦਾ ਅੰਦਾਜ਼ ਆ, ਜੋ ਇਹਨਾਂ ਦੇ ਸ਼ਬਦਾਂ ਦੀ ਚੋਣ ਆ ਜਾਂ ਗੀਤਾਂ ਦੀ ਚੋਣ, ਮਤਲਬ ਗੀਤਾਂ ਦੀ ਚੋਣ ਬਹੁਤ ਵੱਡਾ ਇੱਕ ਮੈਂ ਸੋਚਦਾ ਕਿ ਸੰਗੀਤਿਕ ਦੇ ਵਿੱਚ ਜੇ ਤੁਸੀਂ ਅੱਗੇ ਵਧਣਾ ਤਾਂ ਸਰਦੂਲ ਸਿਕੰਦਰ ਸਾਹਿਬ ਕਹਿੰਦੇ ਹੁੰਦੇ ਸੀ ਵੀ ਜੇ ਤੁਸੀਂ ਲੱਖਾਂ ਗੀਤ ਤੁਹਾਡੇ ਆਲੇ ਦੁਆਲੇ ਤੁਰੇ ਫਿਰਦੇ ਆ, ਉਹਦੇ 'ਚੋਂ ਜੇ ਤੁਸੀਂ ਇੱਕ ਗੀਤ ਜਿਹੜਾ ਚੰਗਾ ਚੁਣ ਲਿਆ ਤਾਂ ਉਹ ਗੀਤ ਤੁਹਾਨੂੰ ਪੂਰੀ ਦੁਨੀਆ ਦੇ ਵਿੱਚ ਆਬਾਦ ਰੱਖਦਾ, ਤੁਹਾਡੇ ਮਰਨ ਤੋਂ ਬਾਅਦ ਵਿੱਚ ਹੀ ਲੋਕ ਤੁਹਾਨੂੰ ਉਸ ਗੀਤ ਦੇ ਜ਼ਰੀਏ ਯਾਦ ਰੱਖਦੇ ਨੇ, ਹਨਾ। ਤਾਂ ਸੱਚੀ ਮੈਨੂੰ ਇਹ ਬਹਿਲਾ ਸਾਹਿਬ ਦੇ ਗੀਤਾਂ ਦੀ ਬਹੁਤ ਚੋਣ ਵੀ ਬਹੁਤ ਵਧੀਆ ਲੱਗਦੀ ਆ ਤੇ ਆਵਾਜ਼ ਵੀ ਫੋਕ ਹੈ।
ਧੰਨਵਾਦ ਧੰਨਵਾਦ।
ਇਦਾਂ ਦੀਆਂ ਆਵਾਜ਼ਾਂ ਸੱਚੀ ਬਹੁਤ ਘੱਟ ਨੇ, ਹਨਾ। ਬਹੁਤ ਲੋਕ ਕਈ ਵਾਰੀ ਤਰਸਦੇ ਰਹਿ ਜਾਂਦੇ ਆ ਕਿ ਕਾਸ਼ ਮੈਨੂੰ ਇਦਾਂ ਦੀ ਆਵਾਜ਼ ਮਿਲੇ, ਇਦਾਂ ਦੀ, ਪਰ ਕਈਆਂ ਨੂੰ ਪਰਮਾਤਮਾ ਗੋਡ ਗਿਫਟਡ ਹੀ ਦੇ ਕੇ ਭੇਜਦਾ, ਹਨਾ।
ਬਿਲਕੁਲ ਜੀ, ਬਿਲਕੁਲ, ਪਰਮਾਤਮਾ ਦੀ ਬਖਸ਼ਿਸ਼ ਹੀ ਹੁੰਦੀ ਹੈ ਜੀ।
ਪਰਮਾਤਮਾ ਪਰਮਾਤਮਾ ਦੀ ਉਹਨਾਂ ਆਵਾਜ਼ਾਂ ਨੂੰ ਮਤਲਬ ਮੈਂ ਕਹਿ ਸਕਦਾ ਕਿ ਉਹ ਮਿਹਰਬਾਨ ਨੇ, ਹਨਾ। ਜੀ ਜੀ।
ਬਿਲਕੁਲ ਜੀ, ਬਿਲਕੁਲ ਜੀ।
ਤਾਂ ਸੋ ਦੋਸਤੋ, ਇੰਨੇ ਦੇ ਨਾਲ ਇਜਾਜ਼ਤ ਲੈਂਦੇ ਆ। ਮੇਰੇ ਨਾਲ ਹੈ ਬਹਿਲਾ ਸਾਹਿਬ, gurkamal behla, ਮਾਝੇ ਦੀ ਸ਼ਾਨ, ਤਰਨਤਾਰਨ ਏਰੀਏ ਬਹਿਲੇ ਪਿੰਡ ਦੀ ਸ਼ਾਨ। ਇਸ ਤੋਂ ਇਲਾਵਾ gurkamal behla ਦਾ ਵੀ ਜੋ ਪੇਜ ਬਣਿਆ ਹੋਇਆ gurkamal behla ਫੇਸਬੁੱਕ ਤੇ, ਤੁਸੀਂ ਉਹਨੂੰ ਲਾਈਕ ਫੋਲੋ ਕਰ ਸਕਦੇ ਹੋ। ਤੇ ਮੈਂ ਤਾਂ ਤੁਹਾਡੇ ਨਾਲ ਜੁੜਿਆ ਹੋਇਆ MG Telecast ਤੇ। ਦੁਬਾਰਾ ਜਿਹੜੇ ਤੁਹਾਡੀ ਕਹਿਣ ਦੇ ਮੁਤਾਬਕ ਉੱਦਾਂ ਹੀ ਚੰਗੀਆਂ ਚੀਜ਼ਾਂ ਲੈ ਕੇ ਆਵਾਂਗੇ, ਚੰਗਾ ਕੰਟੈਂਟ ਲੈ ਕੇ ਆਵਾਂਗੇ, ਕੁਝ ਹਟ ਕੇ ਕਰਾਂਗੇ। ਭੇਡਾਂ ਵਾਲੀ ਚਾਲ ਦੇ ਵਿੱਚ ਮੈਂ ਪਹਿਲਾਂ ਵੀ ਪਾਸੇ ਸੀ ਤੇ ਹੁਣ ਵੀ ਪਾਸੇ ਹੀ ਆ। ਤੇ ਚੰਗੀਆਂ ਚੀਜ਼ਾਂ ਨੂੰ ਤੁਸੀਂ ਵੀ ਚੰਗੀਆਂ ਚੀਜ਼ਾਂ ਨੂੰ ਤਰਜੀਹ ਦਿਆ ਕਰੋ। ਲੱਕ ਲੁੱਕ ਤਾਂ ਚਲੋ ਹਿਲਦੇ ਰਹਿੰਦੇ ਆ, ਇਹ ਕੁਛ ਟਾਈਮ ਦਾ ਇੱਕ ਐਂਟਰਟੇਨਮੈਂਟ ਹੁੰਦਾ, ਦੋ ਤਿੰਨ ਮਿੰਟ ਦਾ ਐਂਟਰਟੇਨਮੈਂਟ ਗਾਣਾ, ਇਹਨੂੰ ਐਂਟਰਟੇਨਮੈਂਟ ਤੱਕ ਸੀਮਿਤ ਰੱਖਿਓ ਕਰ। ਪਰ ਜਿਹੜੀਆਂ ਚੰਗੀਆਂ ਚੀਜ਼ਾਂ ਦੀ ਉਮਰ ਆ ਉਹ ਬਹੁਤ ਲੰਬੀ ਹੁੰਦੀ ਆ। ਤੇ ਗੱਲਾਂ ਕਰਨ ਨੂੰ ਬਹੁਤ ਦਿਲ ਕਰ ਰਿਹਾ ਦੋਸਤੋ ਤੁਹਾਡੇ ਨਾਲ, ਕਿਉਂਕਿ ਮੈਂ ਕਾਫੀ ਲੰਮੇਰੇ ਸਮੇਂ ਦੇ ਬਾਅਦ ਚੋਂ ਚੈਨਲ ਤੇ ਆਇਆ, ਤਕਰੀਬਨ ਇੱਕ ਡੇਢ ਸਾਲ ਬਾਅਦ, ਹਨਾ।
ਤੇ ਚਲੋ ਹੁਣ ਇਹਨਾਂ ਪ੍ਰਮਾਤਮਾ ਕਿਰਪਾ ਕਰਨ ਕਿ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਪੇਜ ਨੂੰ ਫੋਲੋ ਕਰਿਓ gurkamal behla ਨੂੰ, MG Telecast ਨੂੰ, ਤੇ ਵੱਧ ਤੋਂ ਵੱਧ ਕਰਿਓ ਸ਼ੇਅਰ।
<laughs> ਜੀ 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 ਜੀ।
ਤੇ ਹੁਣ ਥੋੜਾ ਜਿਹਾ ਖੁੱਤੀ ਪਾਵਾਂਗੇ।
<laughs> ਬਹਿਲਾ ਸਾਹਿਬ ਜ਼ਰੂਰ। ਇਸ ਤੋਂ ਬਾਅਦ ਚੋਂ ਬਹੁਤ ਹੀ ਵਧੀਆ ਵਧੀਆ ਆਵਾਜ਼ਾਂ ਦੇ ਮਾਲਕ ਤੇ ਹੋਰ ਵੀ ਜਿਹੜੇ ਕੁਝ ਅੱਛੇ ਕੰਟੈਂਟ ਨੇ ਮੈਂ ਤੁਹਾਡੀ ਝੋਲੀ ਪਾਉਂਦਾ ਰਹੂੰਗਾ। ਤੇ ਤੁਸੀਂ ਇੰਨੀ ਕੁ ਕੋਸ਼ਿਸ਼ ਕਰਿਓ ਕਿ ਜੇ ਇਹ ਵੀਡੀਓ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰਿਓ ਜਾਂ ਕਮੈਂਟ ਕਰਕੇ ਜਾਇਓ ਕਿ ਜਿਹੜਾ ਸਾਡਾ ਕੰਟੈਂਟ ਆ ਜਾਂ ਬਾਈ ਦੇ ਗੀਤ ਨੇ ਤੁਹਾਨੂੰ ਕਿੱਦਾਂ ਦੇ ਲੱਗੇ। ਜੇ ਤੁਸੀਂ Facebook ਤੇ ਦੇਖ ਰਹੇ ਹੋ ਤਾਂ ਇਹ ਵੀਡੀਓ ਨੂੰ, ਸਾਡੇ ਚੈਨਲ ਨੂੰ ਫੋਲੋ ਕਰਿਓ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਕਈ ਵਾਰ ਹੁੰਦਾ ਕਿ ਆਪਾਂ ਖੁਦ ਇਦਾਂ ਦਾ ਗਾਉਣ ਦੀ ਇੱਛਾ ਰੱਖਦੇ ਹੁੰਦੇ ਆ, ਪਰ ਪ੍ਰਮਾਤਮਾ ਗਾਇਕੀ ਦੇ ਵਿੱਚ ਹਰ ਕਿਸੇ ਤੇ ਮਿਹਰਬਾਨ ਨਹੀਂ ਹੁੰਦਾ। ਪਰ ਤੁਸੀਂ ਇਹੋ ਜਿਹੀਆਂ ਆਵਾਜ਼ਾਂ ਨੂੰ ਪ੍ਰਮੋਟ ਕਰ ਸਕਦੇ ਹੋ, ਕਿਉਂਕਿ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀ ਕਿ ਸਾਡੀ ਪ੍ਰਮੋਸ਼ਨ ਆ ਜਿਹੜੀ, ਅਸੀਂ ਸਾਡੀ ਕੋਈ ਔਕਾਤ ਨਹੀਂ ਕਹਿ ਸਕਦਾ, ਹਨਾ, ਕੋਈ ਔਕਾਤ ਨਹੀਂ, ਉਹ ਪ੍ਰਮਾਤਮਾ ਸਾਡੇ ਨਾਲ ਆ।
ਬਿਲਕੁਲ, ਪਰਮਾ
ਸਾਡੀ ਜਿਹੜੇ ਮੈਂ ਪਹਿਲਾਂ ਬੱਚੇ ਲੈ ਕੇ ਆਉਣਾ ਸੀ ਉਹਨਾਂ ਦੀ ਵੀ ਪ੍ਰਮੋਸ਼ਨ ਤੁਸੀਂ ਹੋ, ਉਹਨਾਂ ਨੂੰ ਚੜਾਉਣ ਵਾਲੇ ਵੀ ਤੁਸੀਂ ਹੋ, ਸਭ ਕੁਝ ਤੁਸੀਂ ਹੋ।
ਮੈਂ ਵੀ ਇੰਟਰਵਿਊ ਆਪਣੇ ਇੰਟਰਵਿਊਜ਼ ਦੇ ਵਿੱਚ ਪਹਿਲਾਂ ਦੱਸਿਆ ਹੀ ਆ ਕਿ ਮੇਰੇ ਕੋਲ ਐਡਾ ਬਾਹਲਾ ਕੋਈ ਵੱਡਾ ਬਜਟ ਨਹੀਂ ਹੈਗਾ ਕਿ ਸਵੇਰੇ ਗਾਣਾ ਕਰਕੇ ਰਿਲੀਜ਼ ਤੇ ਸ਼ਾਮ ਨੂੰ ਮਿਲੀਅਨ ਵਿਊਜ਼।
ਹੂੰ ਹੂੰ ਯਾ
ਮੇਰੀ ਐਡ ਤੁਸੀਂ ਲੋਕ ਹੋ, ਤੁਸੀਂ ਸਰੋਤੇ ਸੁਣਨ ਵਾਲੇ ਹੋ, ਤੁਸੀਂ ਵਿਊ ਦੇਣੇ ਆ, ਸਭ ਕੁਝ ਕਰਨ ਵਾਲੇ ਤੁਸੀਂ ਹੋ।
ਸਹੀ ਗੱਲ ਆ ਜੀ ਜੀ ਜੀ
ਜਿੱਦਾਂ ਪਹਿਲਾਂ ਸਭ ਕੁਝ ਤੁਸੀਂ ਕੀਤਾ, ਪਰਮਾਤਮਾ ਨੇ ਕਰਵਾਇਆ, ਇਦਾਂ ਹੀ ਇਸ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ।
ਹੂੰ ਜੀ ਜੀ।
ਸੋ ਮਿਲਦੇ ਹਾਂ ਜੀ।
ਸੋ ਸ਼ੇਅਰ ਵਿੱਚ ਕੋਈ ਕਮੀ ਨਾ ਰੱਖਿਓ ਜੀ। ਬਾਕੀ ਜੋ ਵੀ ਜਿਵੇਂ ਤੁਹਾਨੂੰ ਚੰਗਾ ਲੱਗਦਾ, ਤੁਸੀਂ ਖੁਦ ਸਿਆਣੇ ਹੋ ਸਾਰੇ, ਹਨਾ। ਤਾਂ ਇੰਨੇ ਦੇ ਨਾਲ ਇਜਾਜ਼ਤ ਦਿਓ ਜੀ, ਤੁਹਾਡੇ ਤੋਂ ਵਿਦਾਇਗੀ ਲੈਂਦੇ ਆ ਦੁਬਾਰਾ ਕਿਸੇ ਨਵੀਂ ਵੀਡੀਓ ਦੇ ਨਾਲ। ਮੈਂ ਤੁਹਾਡਾ ਆਪਣਾ ਹੋਸਟ ਮਨਜਿੰਦਰ ਸਿੰਘ fateh ghumaan, ਤੁਸੀਂ ਦੇਖ ਰਹੇ ਹੋ MG Telecast. ਮੇਰੇ ਨਾਲ gurkamal behla ਜੀ ਤੇ ਕੈਮਰਾਮੈਨ ਰਿੰਪਲ ਦੇ ਨਾਲ ਮੈਂ ਤੁਹਾਡਾ ਆਪਣਾ ਹੋਸਟ। ਸਤਿ ਸ਼੍ਰੀ ਅਕਾਲ।